ਪਹਿਰੇਦਾਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਜੀ ਆਇਆਂ ਨੂੰ। ਅੱਜ ਦੇ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਭਵਿੱਖ ਦੀ, ਕਿ ਆਮ ਆਦਮੀ ਪਾਰਟੀ ਦਾ ਖੇਲ ਖਤਮ ਹੋ ਗਿਆ ਹੈ ਜਾਂ ਫਿਰ ਖੇਲ ਹੁਣ ਸ਼ੁਰੂ ਹੋਣੇ ਵਾਲਾ ਹੈ। ਅਰਵਿੰਦ ਕੇਜਰੀਵਾਲ ਦੀ ਚੁਣੌਤੀ ਕੀ ਹੈ? ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵਧਣੇ ਵਾਲੀਆਂ ਨੇ ਜਾਂ ਫਿਰ ਨਹੀਂ? ਕੀ ਅਰਵਿੰਦ ਕੇਜਰੀਵਾਲ ਦਾ ਅਗਲਾ ਪੜਾਅ ਰਾਜ ਸਭਾ ਹੈਗੀ? ਕੀ ਪਾਰਟੀ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣਾ ਚਾਹੁੰਦੀ ਹੈ? ਤੇ ਫਿਰ ਕਿਹੜਾ ਪਾਰਟੀ ਦਾ ਲੀਡਰ ਹੈ ਜਿਹੜੀ ਆਪਣੀ ਸੀਟ ਅਰਵਿੰਦ ਕੇਜਰੀਵਾਲ ਹੋਰਾਂ ਦੇ ਲਈ ਸੈਕਰੀਫਾਈਸ ਕਰ ਰਿਹਾ? ਜ਼ਿਆਦਾ ਦੇਰ ਨਾ ਕਰਦੇ ਹੋਏ ਆਓ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ।
हम आम आदमी हैं, हमारे पास पैसा नहीं है। दोस्तों, आपके दवा दारू का इंतजाम कर दिया, आपकी दारू का नहीं दवा का। मोदी जी, इस जन्म में तो आप हमको नहीं हरा सकते दिल्ली के अंदर आम आदमी पार्टी को। और अगर आपने कमल का बटन दबाया तो मुझे दोबारा जेल जाना पड़ेगा।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦਿੱਲੀ ਦੀ ਚੋਣ ਦੇ ਜਿਹੜੇ ਰਿਜ਼ਲਟ ਆਏ ਉਹ ਆਮ ਆਦਮੀ ਪਾਰਟੀ ਦੇ ਲਈ ਸ਼ੌਕਿੰਗ ਨੇ। ਆਮ ਆਦਮੀ ਪਾਰਟੀ ਨੇ ਕਦੇ ਵੀ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦੇ ਰਿਜ਼ਲਟ ਆਉਣਗੇ, ਕਿਉਂਕਿ ਅਰਵਿੰਦ ਕੇਜਰੀਵਾਲ ਕਈ ਵੀਡੀਓ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਇਹ ਦਾਅਵਾ ਕਰ ਰਹੇ ਸੀ ਕਿ ਇਸ ਜਨਮ ਦੇ ਵਿੱਚ ਤਾਂ ਪ੍ਰਧਾਨ ਮੰਤਰੀ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦਿੱਲੀ ਦੀ ਚੋਣ ਨਹੀਂ ਜਿੱਤ ਸਕੇਗੀ। ਇਹ ਵੀ ਕਿਹਾ ਸੀ ਉਹਨਾਂ ਨੇ ਕਿ ਮੇਰੇ ਜਿਉਂਦੇ ਜੀ ਤਾਂ ਮੈਨੂੰ ਨਹੀਂ ਲੱਗਦਾ ਕਿ ਨਰਿੰਦਰ ਮੋਦੀ ਦਿੱਲੀ ਦੀ ਚੋਣ ਜਿਤਾ ਸਕਣਗੇ। ਖੈਰ, ਉਲਟਾ ਹੋ ਗਿਆ। ਅਰਵਿੰਦ ਕੇਜਰੀਵਾਲ ਦੇ ਜਿਹੜੇ ਦਾਅਵੇ ਸੀ ਉਹ ਝੂਠੇ ਪੈ ਗਏ। ਜ਼ਿਆਦਾ ਝੂਠੇ ਇਸ ਕਰਕੇ ਵੀ ਕਿ ਉਹ ਆਪ ਦੀ ਸੀਟ ਹੀ ਹਾਰ ਗਏ। ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦਾ ਚਿਹਰਾ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਜਾਂ ਫਿਰ ਪ੍ਰਧਾਨ ਮੰਤਰੀ ਦਾ ਸੁਪਨਾ ਦੇਖਣੇ ਵਾਲਾ ਇੱਕ ਨੇਤਾ ਆਪਣੀ ਹੀ ਸੀਟ ਨਹੀਂ ਬਚਾ ਸਕਿਆ। ਤੁਸੀਂ ਆਈਡੀਆ ਲਗਾ ਸਕਦੇ ਹੋ, ਐਸਟੀਮੇਟ ਕਰ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਇਮੇਜ ਸੀ ਉਹ ਉਹਨੂੰ ਕਿੰਨੀ ਢਾਹ ਲੱਗੀ ਹੋਈ ਸੀ ਕਿ ਆਮ ਆਦਮੀ ਨੇ ਅਰਵਿੰਦ ਕੇਜਰੀਵਾਲ ਨੂੰ ਹੀ ਟਰਸਟ ਨਹੀਂ ਕੀਤਾ, ਉਹਨਾਂ ਦੇ ਸਾਰੀ ਕੈਬਨਿਟ ਦੇ ਜਿਹੜੇ ਲੀਡਰ ਹੈ ਚੋਣ ਹਾਰ ਗਏ। ਤਾਂ ਫਿਰ ਕੀ ਦਿੱਲੀ ਦੀ ਜਿਹੜੀ ਵਿਧਾਨ ਸਭਾ ਦਾ ਚੋਣ ਹਾਰਨਾ ਆਮ ਆਦਮੀ ਪਾਰਟੀ ਦੇ ਲਈ ਕੋਈ ਖਤਰੇ ਦੀ ਘੰਟੀ ਹੈ? ਆਮ ਆਦਮੀ ਪਾਰਟੀ ਦੇ ਲਈ ਕੋਈ ਵਾਰਨਿੰਗ ਹੈ? ਆਮ ਆਦਮੀ ਪਾਰਟੀ ਦੇ ਭਵਿੱਖ ਦੇ ਲਈ ਹੁਣ ਨਵੀਂ ਸੋਚ ਪਾਰਟੀ ਨੂੰ ਪੈਦਾ ਕਰਨੀ ਪੈਣੀ? ਜੀ ਬਿਲਕੁਲ। ਅਰਵਿੰਦ ਕੇਜਰੀਵਾਲ ਚੋਣ ਹਾਰ ਗਏ ਤੇ ਹੁਣ ਪਾਰਟੀ ਉਹਨਾਂ ਨੂੰ ਇੱਕ ਵਾਰ ਫਿਰ ਰਾਜਨੀਤਿਕ ਜਿਹੜਾ ਪਰਿਦ੍ਰਿਸ਼ ਹੈ, ਰਾਜਨੀਤਿਕ ਜਿਹੜਾ ਤੁਹਾਡਾ ਸਟੇਜ ਹੈ, ਉਹਦੇ ਵਿੱਚ ਕਾਬਿਜ਼ ਕਰਾਉਣਾ ਚਾਹੁੰਦੀ ਹੈ। ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਤੇ ਪਹਿਲਾਂ ਤਾਂ ਖਬਰ ਆਈਆਂ ਸੀ ਕਿ ਹਰਭਜਨ ਭੱਜੀ ਆਪਣੀ ਸੀਟ ਛੱਡਾਂਗੇ, ਬਾਕੀ ਜਿਹੜੇ ਹੋਰ ਵੀ ਰਾਜ ਸਭਾ ਦੇ ਮੈਂਬਰ ਸਨ ਉਹਨਾਂ ਨੇ ਵੀ ਆਫਰ ਕੀਤਾ ਸੀ, ਰਾਘਵ ਚੱਡਾ ਜਾਂ ਫਿਰ ਸੰਦੀਪ ਪਾਠਕ, ਇਹਨਾਂ ਦੇ ਵਿੱਚੋਂ ਕੋਈ ਵੀ ਸੀਟ ਛੱਡ ਸਕਦਾ ਸੀ, ਲੇਕਿਨ ਹੁਣ ਗੱਲ ਸੰਜੀਵ ਅਰੋੜਾ ਦੀ ਆ ਰਹੀ ਹੈ। ਸੰਜੀਵ ਅਰੋੜਾ ਲੁਧਿਆਣੇ ਦੇ ਜਾਣੇ ਮਾਨੇ ਇੰਡਸਟਰੀਲਿਸਟ ਨੇ ਤੇ ਉਹਨਾਂ ਦਾ ਜਿਹੜਾ ਕਾਰੋਬਾਰ ਹੈ ਕਾਫੀ ਵੱਡਾ ਹੈ, ਚਾਰ ਸੌ ਸੱਠ ਕਰੋੜ ਦੇ ਉਹ ਮਾਲਿਕ ਨੇ ਤੇ ਲੁਧਿਆਣੇ ਦੇ ਰਹਿਣ ਵਾਲੇ ਨੇ। ਤੇ ਹੁਣ ਇਹ ਸਾਫ਼ ਹੋ ਹੀ ਗਿਆ ਕਿ ਉਹ ਪਾਰਟੀ ਦੇ ਜਿਹੜੀ ਜਿਮਨੀ ਚੋਣ ਹੋ ਰਹੀ ਹੈ ਉਹਦੇ ਉਮੀਦਵਾਰ ਹੋਣਗੇ। ਤਾਂ ਇਹਦਾ ਮਤਲਬ ਇਹ ਕਿ ਹੁਣ ਅਰਵਿੰਦ ਕੇਜਰੀਵਾਲ ਦੇ ਲਈ ਉਹ ਸੀਟ ਛੱਡਣ ਵਾਲੇ ਨੇ। ਪੂਰੀ ਸਰਕਾਰ ਹੁਣ ਇਸ ਜਿਮਨੀ ਚੋਣ ਤੇ ਜ਼ੋਰ ਲਾਏਗੀ ਕਿ ਸੰਜੀਵ ਅਰੋੜਾ ਨੂੰ ਇਹ ਚੁਣਾਵ ਇਹ ਚੋਣ ਜਿਤਾਏ। ਜੇ ਸੰਜੀਵ ਅਰੋੜਾ ਵਾਪਸ ਜਿੱਤ ਜਾਂਦੇ ਨੇ ਇੱਕ ਵਾਰ ਤੇ ਉਹਨਾਂ ਦੀ ਜੀਤ ਹੁੰਦੀ ਹੈ ਜਾਂ ਫਿਰ ਵਿਧਾਨ ਸਭਾ ਪਹੁੰਚਦੇ ਨੇ, ਤੇ ਉਹਨਾਂ ਦੇ ਲਈ ਕੋਈ ਕੈਬਨਿਟ ਬਰਥ ਵੀ ਖਾਲੀ ਕਰਨੇ ਦੀ ਗੱਲਬਾਤ ਹੋ ਰਹੀ ਹੈ। ਉਹਨਾਂ ਨੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਸੀ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਭਰੋਸਾ ਦਿਲਾਇਆ ਗਿਆ ਕਿ ਤੁਹਾਡਾ ਖੂਬ ਸਤਿਕਾਰ ਹੋਏਗਾ, ਤੁਸੀਂ ਇਹ ਚੋਣ ਲੜੋ। ਤੇ ਹੁਣ ਰਸਤਾ ਕਲੀਅਰ ਹੈ, ਸਾਫ਼ ਹੈ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਜ਼ਰੂਰ ਪਹੁੰਚਣਗੇ। ਹਾਲਾਂਕਿ ਕਈ ਲੀਡਰਸ ਇਸ ਗੱਲ ਤੇ ਇਨਕਾਰ ਕਰ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਹਾਲੇ ਤੱਕ ਜਿਹੜੀ ਜਿਮਨੀ ਚੋਣ ਹੈ ਉਹਦੀ ਅਨਾਉਂਸਮੈਂਟ ਨਹੀਂ ਹੋਈ ਹੈ, ਤਾਂ ਫਿਰ ਪਹਿਲਾਂ ਇਹਦੇ ਕਿਆਸ ਲਾਣੇ ਜਾਂ ਫਿਰ ਐਸਟੀਮੇਟ ਜਾਂ ਫਿਰ ਗੈਸ ਮਾਰਨੀ ਬਿਲਕੁਲ ਠੀਕ ਨਹੀਂ। ਖੈਰ, ਅਰਵਿੰਦ ਕੇਜਰੀਵਾਲ ਦਾ ਅਗਲਾ ਪੜਾਅ ਰਾਜ ਸਭਾ ਹੀ ਲੱਗਦਾ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਚੋਣ ਨਹੀਂ ਲੜ ਰਹੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਬਾਹਰਲੇ ਜਿਹੜੇ ਲੋਕ ਨੇ, ਆਊਟਸਾਈਡਰਸ ਨੇ, ਉਹਨਾਂ ਨੂੰ ਜ਼ਿਆਦਾ ਐਕਸੈਪਟੈਂਸ ਉਹਨਾਂ ਦੀ ਹੈਗੀ ਨਹੀਂ ਪੰਜਾਬ ਦੇ ਵਿੱਚ। ਤਾਂ ਹੀ ਅਰਵਿੰਦ ਕੇਜਰੀਵਾਲ ਨੇ ਹੁਣ ਰਾਜ ਸਭਾ ਦਾ ਜਿਹੜਾ ਰੂਟ ਹੈ ਉਹ ਫੜਨੇ ਦੀ ਜਿਹੜੇ ਸੋਰਸਿਸ ਸਾਨੂੰ ਦੱਸ ਰਹੇ ਨੇ ਉਹ ਮਨ ਦੇ ਵਿੱਚ ਠਾਣੀ ਹੋਈ ਹੈ।
ਲੁਧਿਆਣਾ ਵੈਸਟ ਤੋਂ ਜਿਹੜੀ ਜਿਮਨੀ ਚੋਣ ਆ ਰਹੀ ਹੈ, ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਕੀਤਾ ਹੈ ਸੰਜੀਵ ਅਰੋੜਾ, ਇਹ ਉਹ ਕੈਂਡੀਡੇਟ ਹੈ ਪਹਿਲਾਂ ਜਿਹਨੂੰ ਬਿਨਾਂ ਕਿਸੇ ਲਿਆਕਤ ਦੇ, ਬਿਨਾਂ ਕਿਸੇ ਦੇਣ ਦੇ ਦਿੱਲੀ ਬੈਠੇ ਨੂੰ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਬਣਾਇਆ ਸੀ। ਔਰ ਰੌਲਾ ਉਹਦਾ ਹੋਰ ਗੱਲ ਦਾ ਪਿਆ ਸੀ ਕਿ ਬੜਾ ਵੱਡਾ ਇਹਦੇ ਪਿੱਛੇ ਕਰਪਸ਼ਨ ਹੋਈ ਹੈ। ਔਰ ਜਦੋਂ ਦੇ ਇਹ ਬਣਿਆ ਇਹ ਬਣਿਆ ਜਾਂ ਇਹਦੇ ਨਾਲ ਕੁਝ ਹੋਰ ਪੈਸੇ ਵਾਲੇ ਲੋਕੀ ਬਣੇ ਸੀ, ਇੱਕ ਵੀ ਮੁੱਦਾ ਇਹਨਾਂ ਕਦੀ ਪੰਜਾਬ ਦੇ ਹਿੱਤ ਦਾ ਨਹੀਂ ਚੁੱਕਿਆ। ਇਹਨਾਂ ਨੂੰ ਕਹੋ ਕਿ ਦੱਸ ਦੇਣ ਕਿ ਕੋਈ ਆਵਾਜ਼ ਇਹਨਾਂ ਨੇ ਕਦੀ ਪੰਜਾਬ ਵਾਸਤੇ ਉਠਾਈ ਹੋਵੇ। ਤੇ ਹੁਣ ਲੁਧਿਆਣੇ ਦੇ ਵਿੱਚ ਜਿਹੜੀ ਹੈ ਸੀਟ ਖਾਲੀ ਹੋਈ ਹੈ, ਉੱਥੇ ਫਿਰ ਕੈਂਡੀਡੇਟ ਐਲਾਨਿਆ। ਕੇਜਰੀਵਾਲ ਦੋ ਨਿਸ਼ਾਨੇ ਕਰਨੇ ਚਾਹੁੰਦਾ। ਇੱਕ ਤਾਂ ਪੈਸੇ ਵਾਲੇ ਲੋਕ ਹੈ ਜਿਹੜੇ ਕਹਿੰਦੇ ਸੀ ਆਮ ਆਦਮੀ ਦਾ ਤਾਂ ਹੁਣ ਕੰਮ ਹੀ ਖਤਮ ਹੋ ਗਿਆ। ਉੱਥੇ ਜਿਹੜੇ ਕਿਸੇ ਆਮ ਪਾਰਟੀ ਦੇ ਵਰਕਰ ਨੂੰ ਜਿਹੜੀ ਟਿਕਟ ਦੇਣੀ ਸੀ ਜਾਂ ਜਿਹੜਾ ਇਹਨਾਂ ਦਾ ਬੰਦਾ ਚਲਾ ਗਿਆ, ਜਿਹੜਾ ਜ਼ਿੰਦਗੀ ਵਿੱਚ ਵਿੱਚ ਅੱਧ ਵਿਚਾਲੇ ਉਮਰ ਦੇ ਵਿੱਚ ਜਾਂ ਕਿਤੇ ਉਹਦੇ ਪਰਿਵਾਰ ਨੂੰ ਦੇਣੀ ਸੀ। ਇਹ ਚੀਜ਼ਾਂ ਛੱਡ ਕੇ ਤੇ ਫਿਰ ਪੈਸੇ ਵਾਲੇ ਨੂੰ, ਜਿਹਨੂੰ ਪਹਿਲੇ ਰਾਜ ਸਭਾ ਦਿੱਤੀ ਹੋਈ ਹੈ, ਉਹਨੂੰ ਲਿਆ ਕੇ ਹੁਣ ਲੁਧਿਆਣੇ ਇੱਥੇ ਖੜਾ ਕੀਤਾ ਗਿਆ। ਦੂਜਾ, ਕੇਜਰੀਵਾਲ ਸਮਝਦਾ ਹੋਣਾ ਵੀ ਇਹ ਜਿੱਤ ਜੂਗਾ ਜਾਂ ਧੱਕੇਸ਼ਾਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ ਰਾਜ ਸਭਾ 'ਚ ਇਹਦੀ ਥਾਂ ਤੇ ਚਲਾ ਜਾਊਂਗਾ। ਇਹ ਜਿਹੜੇ ਮਨਸੂਬੇ ਆ, ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਬੁਰੀ ਤਰ੍ਹਾਂ ਫੇਲ ਕਰਨੇ ਚਾਹੀਦੇ। ਇਹ ਪੰਜਾਬ ਦੇ ਉੱਤੇ ਕਬਜ਼ੇ ਜਿਹੜੇ ਆ ਕਰਨ ਦੀਆਂ ਕੋਸ਼ਿਸ਼ਾਂ ਨੇ। ਪਹਿਲਾਂ ਹੀ ਸਾਡੀ ਸਰਕਾਰ ਤਾਂ ਦਿੱਲੀਓਂ ਚੱਲਦੀ ਪਈ ਹੈ ਤੇ ਹੁਣ ਕੇਜਰੀਵਾਲ ਰਾਜ ਸਭਾ ਦਾ ਮੈਂਬਰ ਵੀ ਲੈਣ ਦੇ ਸੁਪਨੇ ਦੂਜਾ ਲੈਣ ਲੱਗ ਪਿਆ। ਇਸ ਕਰਕੇ ਇਕੱਠੇ ਹੋ ਕੇ ਪੰਜਾਬੀਆਂ ਨੂੰ ਤੇ ਇਹਨਾਂ ਨੂੰ ਰਸਤਾ ਜਿਹੜਾ ਉਹ ਦਿਖਾਉਣਾ ਚਾਹੀਦਾ।
हमने दो दिन पहले ये मुद्दा उठाया था कि अरविंद केजरीवाल चोर मोहरी से punjab के रास्ते राज्यसभा में एंट्री करना चाहते हैं और आज उन्होंने पहली आहुति भी ले ली। पहली आहुति ये ली कि जो राज्यसभा एमपी हैं संजीव अरोड़ा, उनको लुधियाना वेस्ट से कैंडिडेट बना दिया। मतलब कि अब जो संजीव अरोड़ा जी हैं वो आने वाले दिनों में अपना इस्तीफा देंगे, राज्यसभा सीट खाली करेंगे तो और केजरीवाल साहब उस रास्ते से राज्यसभा जाएंगे। जो अपने आप को आम आदमी कहते थे वो सत्ता सुख के बिना रह नहीं सकते। उन्हें गाड़ी भी चाहिए, उन्हें बंगला भी चाहिए, उन्हें सिक्योरिटी भी चाहिए और उसके बाद एयरपोर्ट पे प्रोटोकॉल भी चाहिए। तो ये सब चीजों के लिए ये नया रास्ता ढूंढा है आम आदमी पार्टी ने केजरीवाल जी को राज्यसभा लेके जाने के लिए। जिस आदमी को दिल्ली के लोगों ने नकार दिया, उन्हें एमएलए तक नहीं चुना और आज वो punjab के ऊपर थोपे जाने वाले हैं। तो इस चीज का हम सख्त विरोध करते हैं और सारे पंजाबी इस चीज का विरोध करेंगे, क्योंकि पहले भी तीन एमपी दिल्ली से लाकर यहां थोपे गए थे हमारे पर। इनकी ये चीज को हम बर्दाश्त नहीं करेंगे।
ਇੱਕ ਪਾਸੇ ਪਾਰਟੀ ਦੇ ਕਈ ਲੀਡਰਸ ਇਹ ਮੰਨਣ ਦੇ ਲਈ ਤਿਆਰ ਨਹੀਂ ਕਿ ਅਰਵਿੰਦ ਕੇਜਰੀਵਾਲ ਦਾ ਅਗਲਾ ਜਿਹੜਾ ਡੈਸਟੀਨੇਸ਼ਨ ਹੈ ਉਹ ਰਾਜ ਸਭਾ ਹੈਗਾ, ਲੇਕਿਨ ਇੱਕ ਸੀਨੀਅਰ ਪਾਰਟੀ ਲੀਡਰ ਨੇ ਹਿੰਟ ਦਿੱਤਾ ਹੈ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਦਾ ਰੁਖ ਕਰ ਸਕਦੇ ਨੇ ਤੇ ਉਹਦੀ ਰੂਪਰੇਖਾ ਵੀ ਤਿਆਰ ਕਰ ਲਈ ਹੈ, ਉਹਦਾ ਰਾਹ ਵੀ ਤਿਆਰ ਕਰ ਲਿਆ ਹੈ, ਕਿਉਂਕਿ ਸੰਜੀਵ ਅਰੋੜਾ ਹੋਰਾਂ ਨੂੰ ਹੁਣ ਜਿਹੜੀ ਜਿਮਨੀ ਚੋਣ ਹੈ ਉਸ ਨੂੰ ਲੜਾਉਣ ਦੀ ਇੱਕ ਮੁਹਿੰਮ ਛੱਡੀ ਜਾ ਰਹੀ ਹੈ। ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਪਾਰਟੀ ਸੋਰਸਿਸ ਦੇ ਮੁਤਾਬਿਕ ਕਿ ਤੁਸੀਂ ਲੁਧਿਆਣੇ ਦੀ ਜਿਮਨੀ ਚੋਣ ਲੜੋ। ਜਿਮਨੀ ਚੋਣ ਹੋਏਗੀ ਤਾਂ ਫਿਰ ਸੰਜੀਵ ਅਰੋੜਾ ਹੋਰੀ ਵਿਧਾਨ ਸਭਾ ਪਹੁੰਚਣਗੇ ਤੇ ਉਹਨਾਂ ਨੂੰ ਪਹਿਲਾਂ ਹੀ ਐਸ਼ੋਰੈਂਸ ਦਿੱਤੀ ਗਈ ਹੈ ਕਿ ਤੁਹਾਡਾ ਖੂਬ ਸਨਮਾਨ ਹੋਏਗਾ। ਕੈਬਨਿਟ ਬਰਥ ਉਹਨਾਂ ਦੇ ਲਈ, ਜਿਹੜੇ ਸੋਰਸਿਸ ਸਾਨੂੰ ਦੱਸ ਰਹੇ ਨੇ ਕਿ ਕੈਬਨਿਟ ਬਰਥ ਦਾ ਪ੍ਰੋਮਿਸ ਉਹਨਾਂ ਨੂੰ ਕੀਤਾ ਗਿਆ ਹੈ। ਖੈਰ, ਇਹ ਸੰਜੀਵ ਅਰੋੜਾ ਹੋਰਾਂ ਦਾ ਸੈਟਲਮੈਂਟ ਤੇ ਅਰਵਿੰਦ ਕੇਜਰੀਵਾਲ ਹੋਰਾਂ ਦਾ ਸੈਟਲਮੈਂਟ ਹੁਣ ਡਿਸਕਸ ਕਰ ਲਿਆ। ਹੁਣ ਡਿਸਕਸ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਭਵਿੱਖ ਨੂੰ ਲੈ ਕੇ। ਸੋਰਸਿਸ ਪਾਰਟੀ ਦੇ ਇਹ ਕਹਿ ਰਹੇ ਨੇ ਕਿ ਪਾਰਟੀ ਚੋਣ ਭਾਵੇਂ ਹਾਰ ਗਈ, ਲੇਕਿਨ ਪਾਰਟੀ ਦਾ ਜਿਹੜਾ ਡੈਸਟੀਨੇਸ਼ਨ ਹੈ, ਪਾਰਟੀ ਦਾ ਜਿਹੜਾ ਗੋਲ ਹੈ, ਉਹ ਉਸੇ ਤਰ੍ਹਾਂ ਦਾ ਹੈ। ਨੈਸ਼ਨਲ ਪਾਰਟੀ ਆਮ ਆਦਮੀ ਪਾਰਟੀ ਬਣ ਗਈ ਹੈ ਤੇ ਪੰਜਾਬ ਦੇ ਵਿੱਚ ਪਾਰਟੀ ਦੀ ਸਰਕਾਰ ਹੈ। ਦੋ ਸਾਲ ਦਾ ਕਾਰਜਕਾਲ ਪਾਰਟੀ ਦਾ ਬਚਿਆ ਹੋਇਆ ਹੈ ਤੇ ਪਾਰਟੀ ਕੋਲ ਇੱਕ ਵੱਡੀ ਅਪੋਰਚੁਨਿਟੀ ਹੈ ਕਿ ਇਹਨਾਂ ਦੋ ਸਾਲਾਂ ਨੂੰ ਇੱਕ ਤਾਂ ਆਪਣੀ ਜਿਹੜੀ ਇਮੇਜ ਨੂੰ ਢਾਹ ਲੱਗਿਆ ਆਮ ਆਦਮੀ ਦੀ ਇਮੇਜ ਦਾ ਜਾਂ ਫਿਰ ਕੱਟੜ ਇਮਾਨਦਾਰੀ ਦਾ ਜਿਹੜਾ ਪਾਰਟੀ ਦੇ ਲੀਡਰਸ ਜਾਂ ਫਿਰ ਅਰਵਿੰਦ ਕੇਜਰੀਵਾਲ ਦਾਅਵਾ ਕਰਦੇ ਸਨ, ਤੇ ਜਿਹੜੀ ਢਾਹ ਲੱਗੀ ਹੈ ਉਹਨੂੰ ਮਿਨੀਮਾਈਜ਼ ਕੀਤਾ ਜਾਏ ਤੇ ਪਾਰਟੀ ਦੀ ਇਮੇਜ ਨੂੰ ਹੋਰ ਪੁਖਤਾ ਮਜ਼ਬੂਤ ਕੀਤਾ ਜਾਏ। ਦੋ ਸਾਲ ਦਾ ਸਮਾਂ ਪੰਜਾਬ ਦੇ ਵਿੱਚ ਹੈ। ਖੈਰ, ਦਿੱਲੀ ਦੇ ਵਿੱਚ ਵੀ ਪਾਰਟੀ ਆਪੋਜੀਸ਼ਨ ਦੇ ਵਿੱਚ ਹੈ। ਚੋਣ ਹਾਰਨਾ ਇੱਕ ਵੱਖਰੀ ਗੱਲ ਹੈ, ਲੇਕਿਨ ਆਪੋਜੀਸ਼ਨ ਦੇ ਵਿੱਚ ਰਹਿ ਕੇ ਵੀ ਆਪਣਾ ਕੰਟਰੀਬਿਊਸ਼ਨ ਕੀਤਾ ਜਾ ਸਕਦਾ ਹੈ ਤੇ ਪਾਰਟੀ ਹੁਣ ਆਪ ਨੂੰ ਪ੍ਰਿਪੇਅਰ ਕਰ ਰਹੀ ਹੈ ਕਿ ਕਿਵੇਂ ਇੱਕ ਵਾਰ ਫਿਰ ਪਟਰੀ ਤੇ ਜਾਂ ਫਿਰ ਮੇਨ ਸਟ੍ਰੀਮ ਤੇ ਵਾਪਸ ਪਰਤਿਆ ਜਾਏ। ਅਰਵਿੰਦ ਕੇਜਰੀਵਾਲ ਰਾਜ ਸਭਾ ਪਹੁੰਚਣਗੇ ਤਾਂ ਫਿਰ ਉਹਨਾਂ ਦੇ ਵੱਲ ਵੀ ਇੱਕ ਪਲੇਟਫਾਰਮ ਹੋਏਗਾ ਆਪਣੀ ਗੱਲ ਰੱਖਣੇ ਦਾ, ਪਾਰਟੀ ਦੀ ਗੱਲ ਰੱਖਣੇ ਦਾ। ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਹੁਣ ਕਾਫੀ ਚੇਂਜਸ ਦੇਖਣੇ ਨੂੰ ਮਿਲ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜੀ ਜਿਮਨੀ ਚੋਣ ਹੋਏਗੀ ਲੁਧਿਆਣੇ ਵਾਲੀ, ਉਹ ਬਾਅਦ ਮੰਤਰੀ ਮੰਡਲ ਦੇ ਵਿੱਚ ਵੀ ਕਾਫੀ ਫੇਰ ਬਦਲ ਹੋ ਸਕਦਾ ਹੈ। ਮੰਤਰੀ ਮੰਡਲ ਦਾ ਫੇਰ ਬਦਲ ਅਗਲੇ ਦੋ ਸਾਲਾਂ ਦੇ ਲਈ ਹੋਏਗਾ। ਕੋਸ਼ਿਸ਼ ਪਾਰਟੀ ਦੀ ਇਹ ਰਹੇਗੀ ਕਿ ਪੰਜਾਬ ਦੇ ਵਿੱਚ ਜਿਹੜਾ ਪਾਰਟੀ ਦਾ ਕਿਲ੍ਹਾ ਹੈ, ਉਹਦੇ ਵਿੱਚ ਕੋਈ ਸੇਂਧ ਨਾ ਲਾ ਸਕੇ, ਕਿਲ੍ਹਾ ਪਾਰਟੀ ਦਾ ਬਣਿਆ ਰਹੇ, ਕਿਉਂਕਿ ਪੰਜਾਬ ਹੀ ਇੱਕਮਾਤਰ ਜਿਹੜੀ ਸਟੇਟ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਰੂਲਿੰਗ ਗਵਰਨਮੈਂਟ ਹੈਗੀ ਹੈ। ਦਿੱਲੀ ਦੇ ਵਿੱਚ ਪਾਰਟੀ ਦੀ ਸਰਕਾਰ ਨਹੀਂ ਰਹੀ, ਪਾਰਟੀ ਚੋਣ ਹਾਰ ਗਈ ਤੇ ਹਰਿਆਣਾ ਦੇ ਵਿੱਚ ਵੀ ਉਹਨਾਂ ਨੂੰ ਕੋਈ ਜ਼ਿਆਦਾ ਇੰਪੋਰਟੈਂਸ ਨਹੀਂ ਮਿਲੀ, ਗੁਜਰਾਤ ਦੇ ਵਿੱਚ ਵੀ ਨਹੀਂ। ਖਾਤਾ ਉਹਨਾਂ ਨੇ ਜ਼ਰੂਰ ਖੋਲ੍ਹਿਆ, ਲੇਕਿਨ ਪਾਰਟੀ ਨੂੰ ਜਿਹੜੀ ਉਮੀਦ ਸੀ ਉਸ ਦੇ ਮੁਤਾਬਿਕ ਕਿਸੇ ਵੀ ਸਟੇਟ ਤੇ ਉਹ ਜਿਹੜੀ ਲੋਕਾਂ ਦੀ ਹੁੰਗਾਰ ਹੈ ਉਹ ਨਹੀਂ ਮਿਲੀ। ਇਹ ਚੈਲੰਜ ਪਾਰਟੀ ਦੇ ਸਾਹਮਣੇ ਆਪਣੀ ਇਮੇਜ ਨੂੰ ਸੁਧਾਰਨੇ ਦਾ, ਇਮੇਜ ਨੂੰ ਇੰਪਰੂਵ ਕਰਨੇ ਦਾ। ਤੇ ਅਗਲਾ ਜਿਹੜਾ ਚੈਲੰਜ ਪਾਰਟੀ ਦੇ ਕੋਲ ਹੈ ਉਹ ਹੈਗਾ ਕਿ ਪੰਜਾਬ ਦੇ ਵਿੱਚ ਪਾਰਟੀ ਦੇ ਜਿਤਨੇ ਐਮ ਐਲ ਏ ਉਹਨਾਂ ਨੂੰ ਇੱਕ ਇੱਕ ਛੱਤ ਦੇ ਥੱਲੇ, ਇੱਕ ਛੱਤ ਦੇ ਹੇਠ ਜਾਂ ਫਿਰ ਉਹਨਾਂ ਦਾ ਏਕਾ ਕਾਇਮ ਰਹੇ, ਉਹਨਾਂ ਨੂੰ ਬਰਗਲਾਉਣ ਦੀ ਜਾਂ ਫਿਰ ਉਹਨਾਂ ਨੂੰ ਤੁਸੀਂ ਕਹਿ ਲਓ ਅਟਰੈਕਟ ਕਰਨੇ ਦੀ ਕੋਸ਼ਿਸ਼ ਖਾਸ ਕਰ ਕਾਂਗਰਸ ਕਰੀ ਜਾ ਰਹੀ ਹੈ। ਤਾਂ ਫਿਰ ਇਹ ਵੱਡੀ ਚੁਣੌਤੀ, ਇਹ ਬੜੀ ਇਹ ਇਹ ਵੱਡਾ ਜਿਹੜਾ ਚੈਲੰਜ ਪਾਰਟੀ ਦੇ ਸਾਹਮਣੇ ਹੈ। ਜੇ ਪਾਰਟੀ ਦੇ ਭਵਿੱਖ ਦੀ ਗੱਲ ਕਰੀਏ ਤੇ ਦਿੱਲੀ ਦੀ ਚੋਣ ਹਾਰਨਾ ਇਹ ਮਤਲਬ ਨਹੀਂ ਕਿ ਪਾਰਟੀ ਦਾ ਭਵਿੱਖ ਹੀ ਖਤਰੇ 'ਚ ਪੈ ਗਿਆ। ਠੀਕ ਹੈ, ਪਾਰਟੀ ਨੂੰ ਵੱਡਾ ਸੈਟਬੈਕ ਲੱਗਿਆ ਹੈ, ਪਾਰਟੀ ਦੇ ਲਈ ਐਮਬੈਰਸਮੈਂਟ ਵੀ ਪੈਦਾ ਹੋਈ ਹੈ, ਕਿਉਂਕਿ ਦਿੱਲੀ ਇਹੋ ਜਿਹੀ ਥਾਂ ਸੀ, ਇੱਕ ਕਿਹੜੀ ਸਟੇਟ ਸੀ ਜਿੱਥੇ ਪਾਰਟੀ ਦਾ ਖੂਬ ਪੈਨੀਟ੍ਰੇਸ਼ਨ ਸੀ, ਪਾਰਟੀ ਦੀ ਜਿਹੜੀ ਪਹੁੰਚ ਸੀ, ਪਕੜ ਸੀ ਲੋਕਾਂ ਤੇ ਬਹੁਤ ਜ਼ਿਆਦਾ ਸੀ, ਲੇਕਿਨ ਇਸ ਵਾਰੀ ਇਹ ਜਿਹੜੀ ਪਾਰਟੀ ਹੈ ਆਪਣੀ ਇਮੇਜ ਲੋਕਾਂ ਦੇ ਸਾਹਮਣੇ ਨਹੀਂ ਰੱਖ ਸਕੀ। ਲੋਕਾਂ ਨੇ ਪਾਰਟੀ ਨੂੰ ਭਰੋਸਾ ਨਹੀਂ ਕੀਤਾ ਤੇ ਭਰੋਸਾ ਜਤਾਇਆ ਹੁਣ ਭਾਰਤੀ ਜਨਤਾ ਪਾਰਟੀ ਤੇ, ਜਿਸ ਦੀ ਸਰਕਾਰ ਹੁਣ ਕਾਬਿਜ਼ ਹੋ ਗਈ ਹੈ। ਤੇ ਪਾਰਟੀ ਦਾ ਇਹੋ ਹੀ ਇੱਕ ਵੱਡਾ ਚੈਲੰਜ ਹੈ ਕਿ ਇੱਕ ਵਾਰ ਫਿਰ ਦਿੱਲੀ ਦੇ ਵਿੱਚ ਵੀ ਆਪਣੀ ਜਿਹੜੀ ਇਮੇਜ ਸੀ ਆਮ ਆਦਮੀ ਦੀ, ਉਸ ਨੂੰ ਕਾਇਮ ਕੀਤਾ ਜਾਏ। ਹੁਣ ਗੱਲ ਕਰਾਂਗੇ ਦਿੱਲੀ ਦੀ ਚੋਣ ਦੇ ਲਈ ਅਰਵਿੰਦ ਕੇਜਰੀਵਾਲ ਜਾਂ ਫਿਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਕਿਹੜੀਆਂ ਕਮੀਆਂ ਸਨ, ਕਮੀਆਂ ਕਰਕੇ ਪਾਰਟੀ ਸਰਕਾਰ ਨਹੀਂ ਬਣਾ ਸਕੀ ਤੇ ਚੋਣ ਹਾਰ ਗਈ। Arvind Kejriwal was undoubtedly the common man ਜਿਨ੍ਹਾਂ ਤੇ ਲੋਕਾਂ ਨੇ ਭਰੋਸਾ ਜਤਾਇਆ ਸੀ। ਅਰਵਿੰਦ ਕੇਜਰੀਵਾਲ ਦੀ ਤੁਸੀਂ ਪੁਰਾਣੀਆਂ ਤਸਵੀਰਾਂ ਦੇਖੋ, ਉਹਨਾਂ ਦੇ ਪੁਰਾਣੇ ਵੀਡੀਓਜ਼ ਦੇਖੋ, ਉਹਦੇ ਵਿੱਚ ਉਹ ਆਪਣੀ ਪੁਰਾਣੀ ਵੈਗਨਾਰ ਕਾਰ ਲੈ ਕੇ ਕਿਵੇਂ ਆਉਂਦੇ ਸੀ ਜਾਂ ਫਿਰ ਆਪਣੇ ਸਿੰਪਲ ਜਿਹੜਾ ਜਿਹੜੀ ਉਹਨਾਂ ਦੀ ਡਰੈਸ ਹੁੰਦੀ ਸੀ, ਨਾਰਮਲ ਇੱਕ ਸ਼ਰਟ ਪਹਿਨ ਕੇ ਜਾਂ ਫਿਰ ਮਫਲਰ ਪਹਿਨ ਕੇ, ਜਾਂ ਫਿਰ ਤੁਸੀਂ ਉਹਨਾਂ ਦੀਆਂ ਚੱਪਲਾਂ ਦੇਖ ਲਓ, ਚੱਪਲਾਂ ਵੀ ਉਹ ਨਾਰਮਲ ਆਦਮੀ ਵਰਗੀਆਂ ਪਹਿਨਦੇ ਸਨ। ਤੁਸੀਂ ਉਹਨਾਂ ਦੀਆਂ ਜੁਰਾਬਾਂ ਵੀ ਦੇਖ ਸਕਦੇ ਸਨ। ਤਾਂ ਇਹ ਸੀ ਉਹਨਾਂ ਦੀ ਇਮੇਜ ਬਤੌਰ ਆਮ ਆਦਮੀ ਦੀ। ਲੇਕਿਨ ਅਸੀਂ ਦੇਖਿਆ ਕਿ ਜਿਵੇਂ ਜਿਵੇਂ ਉਹਨਾਂ ਦੀ ਪਾਵਰ ਵੱਧਦੀ ਗਈ ਆਮ ਆਦਮੀ ਪਾਰਟੀ ਦੇ ਵਿੱਚ, ਤੁਸੀਂ ਕਹਿ ਲਓ ਫੂਟ ਵੀ ਪੜਦੀ ਗਈ, ਬਹੁਤ ਸਾਰੇ ਲੀਡਰ ਆਮ ਆਦਮੀ ਪਾਰਟੀ ਦੇ ਕਿਨਾਰਾ ਕਰਦੇ ਗਏ ਤੇ ਅਰਵਿੰਦ ਕੇਜਰੀਵਾਲ ਜਿਹੜੀ ਉਹ ਇੱਕ ਸੈਂਟਰਲਾਈਜ਼ਡ ਪਾਵਰ ਬਣਦੇ ਰਹੇ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤੇ ਅਰਵਿੰਦ ਕੇਜਰੀਵਾਲ ਹੋਰਾਂ ਪਾਵਰਫੁਲ ਹੁੰਦੇ ਗਏ ਤੇ ਉਹਨਾਂ ਨੇ ਆਪਣੀ ਆਮ ਆਦਮੀ ਪਾਰਟੀ ਦੀ ਇਮੇਜ ਦਾ ਜਿਹੜਾ ਚੋਲਾ ਸੀ ਉਹ ਵੀ ਲੱਗਦਾ ਹੈ ਛੱਡਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਜਿਹੜਾ ਚਾਲੀ ਕਰੋੜ ਦਾ ਘਰ ਮੁੱਖ ਮੰਤਰੀ ਦਾ ਬਣਾਇਆ ਦਿੱਲੀ, ਉਸ ਨੂੰ ਲੈ ਕੇ ਵੀ ਕਾਫੀ ਕੰਟਰੋਵਰਸੀ ਹੋਈ, ਕਿਉਂਕਿ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਉਹਨਾਂ ਦੀ ਇਮੇਜ ਸੀ ਉਸ ਨੂੰ ਸਾਹਮਣੇ ਰੱਖ ਕੇ ਉਹਨਾਂ ਦਾ ਕ੍ਰਿਟਿਸਿਜ਼ਮ ਵੀ ਹੋਇਆ ਕਿ ਇੱਕ ਆਮ ਆਦਮੀ ਕਹਿਣ ਵਾਲਾ ਜਾਂ ਫਿਰ ਆਮ ਆਦਮੀ ਦਾ ਲੀਡਰ ਆਪ ਨੂੰ ਕਹਿਣ ਵਾਲਾ ਚਾਲੀ ਕਰੋੜ ਦੇ ਘਰ ਵਿੱਚ ਰਿਹਾ ਤਾਂ ਆਮ ਆਦਮੀ ਤਾਂ ਹੈਗਾ ਨਹੀਂ। ਤੇ ਦੂਜੀ ਜਿਹੜੀ ਮਿਸਟੇਕ ਅਰਵਿੰਦ ਕੇਜਰੀਵਾਲ ਦੀ ਜਾਂ ਫਿਰ ਉਹਨਾਂ ਦੀ ਲੀਡਰਸ਼ਿਪ ਦੀ ਸੀ, ਉਹ ਇਹ ਕਿ ਉਹਨਾਂ ਨੂੰ ਓਵਰ ਕੌਨਫੀਡੈਂਸ ਹੋ ਗਿਆ ਦਿੱਲੀ ਦੇ ਵਿੱਚ ਕਿ ਉਹਨਾਂ ਨੂੰ ਤਾਂ ਕੋਈ ਹਰਾ ਨਹੀਂ ਸਕਦਾ। ਉਹਨਾਂ ਦੇ ਜਿਹੜੇ ਦਾਅਵੇ ਸਨ, ਉਹਨਾਂ ਦੇ ਜਿਹੜੇ ਵੀਡੀਓ ਹੁਣ ਵਾਇਰਲ ਹੋ ਰਹੇ ਨੇ, ਜਿਨ੍ਹਾਂ ਵਿੱਚ ਅਰਵਿੰਦ ਕੇਜਰੀਵਾਲ ਜਾਂ ਫਿਰ ਉਹਨਾਂ ਦੇ ਬਾਕੀ ਲੀਡਰਸ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਤਾਂ ਬਿਸਾਤ ਹੀ ਨਹੀਂ ਹੈਗੀ ਜੇ ਦਿੱਲੀ ਦੇ ਵਿੱਚ ਸਰਕਾਰ ਬਣਾ ਲਵੇ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਹਰਾ ਦੇ। ਫਿਰ ਓਵਰ ਕੌਨਫੀਡੈਂਸ ਵੀ ਉਹਨਾਂ ਨੂੰ ਮਹਿੰਗਾ ਪਿਆ। ਅਰਵਿੰਦ ਕੇਜਰੀਵਾਲ ਹੋਰਾਂ ਦੀ ਇੱਕ ਹੋਰ ਗਲਤੀ ਸੀ, ਉਹ ਸੀ ਸੌਫਟ ਹਿੰਦੂਤਵ ਨੂੰ ਗਲੇ ਲਾਉਣਾ। ਅਰਵਿੰਦ ਕੇਜਰੀਵਾਲ ਪਹਿਲਾਂ ਤਾਂ ਇਸ ਤਰ੍ਹਾਂ ਦੀ ਇਮੇਜ ਨਹੀਂ ਰੱਖਦੇ ਸਨ, ਲੇਕਿਨ ਅਸੀਂ ਦੇਖਿਆ ਹੌਲੀ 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 ਉਹ ਪ੍ਰੋ ਹਿੰਦੂ ਜਾਂ ਫਿਰ ਸੌਫਟ ਹਿੰਦੂਤਵ ਦੇ ਵੱਲ ਉਹਨਾਂ ਦੀ ਇਨਕਲਾਈਨੇਸ਼ਨ ਹੋਣੇ ਲੱਗੀ ਸੀ। ਤੇ ਐਲੀਗੇਸ਼ਨ ਲੱਗੇ ਕਿ ਅਰਵਿੰਦ ਕੇਜਰੀਵਾਲ ਹੁਣ ਹਿੰਦੂਤਵ ਨੂੰ ਇੰਪੋਰਟੈਂਸ ਦੇ ਰਹੇ ਨੇ। ਖੈਰ, ਉਹਨਾਂ ਦਾ ਟਾਰਗੇਟ ਹਿੰਦੂ ਵੋਟ ਬੈਂਕ ਰਿਹਾ ਹੋਏਗਾ, ਲੇਕਿਨ ਇਹ ਜਿਹੜੀ ਇਹ ਇਹ ਜਿਹੜੀ ਉਹਨਾਂ ਦਾ ਜਿਹੜਾ ਇਨਕਲਾਈਨੇਸ਼ਨ ਸੀ, ਉਹਨਾਂ ਦਾ ਜਿਹੜਾ ਝੁਕਾਅ ਸੀ, ਉਹ ਜਿਹੜਾ ਮਾਈਨੋਰਿਟੀ ਕਮਿਊਨਿਟੀਜ਼ ਦੇ ਦੂਜੇ ਵੋਟਰ ਸਨ, ਮੁਸਲਿਮ ਕਮਿਊਨਿਟੀਜ਼ ਜਾਂ ਦੂਜੀਆਂ ਕਮਿਊਨਿਟੀਜ਼, ਉਹਨਾਂ ਨੂੰ ਖਰਾ ਨਹੀਂ ਲੱਗਿਆ ਤੇ ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵੱਲ ਸਰਕ ਗਿਆ। ਇੱਕ ਹੋਰ ਗਲਤੀ ਜਿਹੜੀ ਅਰਵਿੰਦ ਕੇਜਰੀਵਾਲ ਹੋਰਾਂ ਦੀ ਹੈ, ਉਹ ਹੈ ਕਾਂਗਰਸ ਨੂੰ ਦਰਕਿਨਾਰ ਕਰਨਾ। ਕਈ ਸੀਟਾਂ ਇਸ ਤਰ੍ਹਾਂ ਦੀਆਂ ਸਨ ਕਿ ਜੇ ਅਰਵਿੰਦ ਕੇਜਰੀਵਾਲ ਯਾਨੀ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇੱਕ ਗਠਬੰਧਨ ਦੇ ਤਹਿਤ ਲੜੀਆਂ ਹੁੰਦੀਆਂ ਤਾਂ ਫਿਰ ਉੱਥੇ ਪਾਰਟੀ ਦੀ ਹਾਰ ਨਹੀਂ ਹੋ ਸਕਦੀ ਸੀ। ਓਵਰ ਕੌਨਫੀਡੈਂਸ ਕਾਂਗਰਸ ਨੂੰ ਵੀ ਮਾਰ ਗਿਆ ਤੇ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਵੀ ਮਾਰ ਗਿਆ। ਇਸ ਓਵਰ ਕੌਨਫੀਡੈਂਸ ਦੇ ਚਲਦੇ ਕਈ ਸੀਟਾਂ ਉਹ ਲੋਕ ਹਾਰ ਗਏ। ਇਹ ਤਿੰਨ ਚਾਰ ਗਲਤੀਆਂ ਸਨ ਜਿਹੜੀਆਂ ਹੁਣ ਆਮ ਆਦਮੀ ਪਾਰਟੀ ਨੂੰ ਮਹਿੰਗੇ ਬੈਠੀਆਂ। ਉਮੀਦ ਤਾਂ ਹੁਣ ਇਹ ਹੈ ਕਿ ਅਰਵਿੰਦ ਕੇਜਰੀਵਾਲ ਜਾਂ ਫਿਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਿੱਲੀ ਦੀ ਚੋਣ ਦੇ ਜਿਹੜੇ ਰਿਜ਼ਲਟ ਆਏ ਨੇ ਉਹਨਾਂ ਨੂੰ ਸਾਹਮਣੇ ਰੱਖ ਕੇ ਕੋਈ ਸਬਕ ਲੈਗੀ ਤੇ ਪਾਰਟੀ ਦੀ ਇਮੇਜ ਨੂੰ ਜਿਹੜੀ ਢਾਹ ਲੱਗੀ ਹੈ ਉਸ ਨੂੰ ਮਿਨੀਮਾਈਜ਼ ਕਰਕੇ, ਉਸ ਕੋ ਇੰਪਰੂਵ ਕਰਕੇ ਅੱਗੇ ਵਧੇਗੀ। ਭਵਿੱਖ ਦੀ ਗੱਲ ਤਾਂ ਇਹ ਹੈ ਕਿ ਚੋਣ ਦੇ ਵਿੱਚ ਹਾਰਨਾ ਜਿੱਤਣਾ ਤਾਂ ਲੱਗਿਆ ਰਹਿੰਦਾ, ਲੇਕਿਨ ਦਿੱਲੀ ਦੀ ਚੋਣ ਹਾਰਨੇ ਤੇ ਬਾਅਦ ਡੈਫੀਨੇਟਲੀ ਆਮ ਆਦਮੀ ਪਾਰਟੀ ਦੀ ਜਿਹੜੀ ਇਮੇਜ ਹੈ ਆਮ ਆਦਮੀ ਪਾਰਟੀ ਦੀ, ਉਸ ਨੂੰ ਢਾਹ ਲੱਗੀ ਹੈ ਤੇ ਪਾਰਟੀ ਦੇ ਅੱਗੇ ਵੱਡਾ ਜਿਹੜਾ ਤੁਸੀਂ ਕਹਿ ਲਓ ਟਾਰਗੇਟ ਹੈ, ਜਿਹੜਾ ਪਾਰਟੀ ਦੀ ਜਿਹੜੀ ਚੈਲੰਜ ਹੈ, ਉਹ ਇਸ ਇਮੇਜ ਨੂੰ ਵਾਪਿਸ ਲਾਉਣਾ, ਆਪਣੇ ਕੁਨਬੇ ਨੂੰ ਸੰਭਾਲ ਕੇ ਰੱਖਣਾ ਤੇ ਇੱਕ ਵਾਰ ਫਿਰ ਪਾਰਟੀ ਨੂੰ ਐਸਟੈਬਲਿਸ਼ ਕਰਨਾ, ਨੈਸ਼ਨਲ ਲੈਵਲ ਹੋਵੇ ਜਾਂ ਫਿਰ ਸਟੇਟ ਲੈਵਲ ਤੇ, ਕਿ ਉਹ ਪਾਰਟੀ ਕਾਂਗਰਸ ਜਾਂ ਫਿਰ ਭਾਰਤੀ ਜਨਤਾ ਪਾਰਟੀ ਦੀ ਤਰ੍ਹਾਂ ਨਹੀਂ ਬਲਕਿ ਵੱਖਰੀ ਸੋਚ ਰੱਖਦੀ ਹੈ, ਇਹੋ ਜਿਹੀ ਸੋਚ ਜਿਸ ਨੂੰ ਜ਼ਿਆਦਾਤਰ ਹਿੰਦੁਸਤਾਨੀ ਲਾਈਕ ਕਰਨ ਜਾਂ ਫਿਰ ਜ਼ਿਆਦਾਤਰ ਹਿੰਦੁਸਤਾਨੀਆਂ ਨੂੰ ਜੋੜ ਸਕਣ। ਇਹ ਚੈਲੰਜਸ ਹੁਣ ਆਮ ਆਦਮੀ ਪਾਰਟੀ ਦੇ ਸਾਹਮਣੇ ਹੈ ਤੇ ਆਮ ਆਦਮੀ ਪਾਰਟੀ ਨੂੰ ਹੁਣ ਆਪਣੇ ਆਪ ਨੂੰ ਮਜ਼ਬੂਤ ਕਰਨੇ ਦੇ ਲਈ ਇਹਨਾਂ ਚੈਲੰਜਸ ਤੇ ਸਬਕ ਲੈਣਾ ਹੋਏਗਾ। ਇਹ ਸਨ ਅੱਜ ਦਾ ਵੀਡੀਓ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇ ਤੁਹਾਨੂੰ ਚੰਗਾ ਲੱਗੇ ਤਾਂ ਫਿਰ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।